ਮੈਂ ਪ੍ਰਕਾਸ਼ ਸਿੰਘ ਜਨ ਅਸਕਰ ਦੇ ਆਤੀ ਮਜ਼ਦੂਰ ਸਭਾ ਜ਼ਿਲ੍ਹਾ ਬਠਿੰਡਾ ਅੱਜ ਅਸੀਂ ਵੀਡੀਓ ਦਫ਼ਤਰ ਬਠਿੰਡਾ ਵੇ ਕੇ ਧਰਨਾ ਲਾਇਆ ਪਿੰਡ ਭਾਗੂ ਤੋਂ ਲੇਬਰ ਆਈ ਹੈ ਉਹਨਾਂ ਨੇ ਧਰਨਾ ਇਸ ਕਰਕੇ ਲਾਇਆ ਹੈ ਕਿ ਉਹਨਾਂ ਨੂੰ ਜਿਹੜਾ ਟਾਈਮ ਸਰ ਕੰਮ ਨਹੀਂ ਮਿਲਦਾ ਨਿਰਿਕਾ ਦਾ ਤੇ ਜਿਹੜਾ ਉਥੋਂ ਦਾ ਸੈਕਟਰੀ ਹੈ ਉਹਨਾਂ ਨੂੰ ਕੰਮ ਨਹੀਂ ਦਿੰਦਾ ਤੇ ਬੁਰਾ ਭਲਾ ਵੀ ਕਹਿੰਦਾ ਉਹਨਾਂ ਨੂੰ ਉਥੋਂ ਡਿਊਟੀ ਤੋਂ ਭਜਾ ਦਿੰਦਾ ਜਦੋਂ ਕੰਮ ਤੇ ਆਉਂਦੇ ਆ ਤਾਂ ਉਹਨਾਂ ਨੂੰ ਕੇ ਕਹਿੰਦਾ ਵੀ ਤੁਸੀਂ ਘਰੇ ਜਾਵੜੋ ਕੰਮ ਨਹੀਂ ਕਰਦੇ ਜੇ ਨਹੀਂ ਕਰਦੇ ਬੋ ਨਹੀਂ ਕਰਦੇ ਇਸ ਕਰਕੇ ਅਸੀਂ ਧਰਨਾ ਲਾਇਆ ਨਾਲ ਅਸੀਂ ਮੰਗ ਕਰਨ ਆਏ ਅੱਜ ਕਿ ਜਿਹੜੀ ਦਿਹਾੜੀ ਹੈ ਨੇ ਦੇ ਕਹਿੰਦੀ ਉਹ 700 ਰੁਪਿਆ ਹੋਣੀ ਚਾਹੀਦੀ ਆ ਤੇ ਸਾਰੇ ਪਰਿਵਾਰ ਨੂੰ ਕੰਮ ਮਿਲਣਾ ਚਾਹੀਦਾ ਤੇ ਕੰਮ ਹੈ ਜਿਹੜਾ 100 ਦਿਨ ਨੀ ਉਹ ਪੂਰਾ ਸਾਲ ਮਿਲਣਾ ਚਾਹੀਦਾ 365 ਦਿਨ ਹੁੰਦੇ ਆ ਸਾਲ ਦੇ ਉਹ 365 ਦਿਨ ਕੰਮ ਮਿਲਣਾ ਚਾਹੀਦਾ ਤੇ ਸਾਰੇ ਪਰਿਵਾਰ ਨੂੰ ਮਿਲਣਾ ਚਾਹੀਦਾ ਇਸ ਕਰਕੇ ਅਸੀਂ ਅੱਜ ਇੱਥੇ ਜਿਹੜਾ ਵੀਡੀਓ ਦਾਫਤਰ ਧਰਨਾ ਲਾਇਆ ਜੀ ਬਸੰਡਾ ਭਾਗੂ ਦੇ ਪਿੰਡ ਵਾਲਿਆਂ ਨੇ ਸਰਕਾਰ ਵੱਲੋਂ ਕਹਿਆ ਜਾਂਦਾ ਸੀ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਊਗੀ ਤੇ ਕੋਈ ਧਰਨਾ ਪ੍ਰਦਰਸ਼ਨ ਨਹੀਂ ਲੱਗੂਗਾ ਖਾਸ ਕਰਕੇ ਆਵਾਜ਼ ਪਾਰਟੀ ਨੇ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਸੀ ਬਿਲਕੁਲ ਜੀ ਅਸੀਂ ਵੀ ਉਹਨਾਂ ਦੀ ਬਹੁਤ ਸਪੋਰਟ ਕੀਤੀ ਆ ਉਹ ਤੋਂ ਵੋਟਾਂ ਮਿਲੇ ਖਾਸ ਕਰਕੇ ਮਜ਼ਦੂਰਾਂ ਨੇ ਕਿਉਂਕਿ ਉਹਨਾਂ ਨੇ ਬੜਾ ਕੁਝ ਕਿਹਾ ਸੀ ਬੇਸੀ ਆ ਕੁਝ ਕਰਾਂਗੇ ਆ ਕੁਝ ਕਰਾਂਗੇ ਮਿਥੋਂ 1000 ਰੁਪਿਆ ਵੀ ਪਾਵਾਂਗੇ ਉਹ ਵੀ ਨਹੀਂ ਔਰਤਾਂ ਨੂੰ 1000 ਰੁਪਿਆ ਪਾਇਆ ਗਿਆ ਉਹਨਾਂ ਨੂੰ ਕੰਮ ਦੀ ਸਮੱਸਿਆ ਸੀ ਵੀ ਅਸੀਂ ਟੈਲੀਫੋਨ ਤੇ ਤੁਹਾਡੇ ਕੰਮ ਹੋਇਆ ਕਰਨਗੇ ਉਹ ਵੀ ਨਹੀਂ ਹੋਇਆ ਤੇ ਨਰੇਗਾ ਦਾ ਜਿਹੜਾ ਕੰਮ ਹੈ ਉਹ ਵੀ ਕਿਸੇ ਵੀ ਪਿੰਡ ਚ A, malia, bada, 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 malada, 100 ਦਿਨ ਪਾਸ ਆ 100 ਦਿਨ ਕਿਸੇ ਵੀ ਪਿੰਡ ਚ ਕੰਮ ਨਹੀਂ ਮਿਲਿਆ ਅਜ ਤੱਕ ਅ ਕਿਸੇ ਪਿੰਡ ਚ 20 ਦਿਨ ਮਿਲਦਾ ਕਿਸੇ ਪਿੰਡ ਚ 30 ਦਿਨ ਮਿਲਦਾ ਕਿਸੇ ਪਿੰਡ ਚ 40 ਦਿਨ ਮਿਲਦਾ 100 ਦਿਨ ਕਿਸੇ ਵੀ ਨੂੰ ਮਿਲਿਆ ਤੇ ਸਾਰੇ ਪਰਿਵਾਰ ਨੂੰ ਨਹੀਂ ਮਿਲਿਆ ਕਿਸੇ ਵੀ ਪਿੰਡ ਚ ਸੋ ਇਸ ਕਰਕੇ ਆਪ ਸਰਕਾਰ ਆ ਜਿਹੜੀ ਉਹਦੇ ਉਹਦੇ ਵੀ ਜੁੰਮਲੇ ਸੀਗੇ ਵਾਦੇ ਨਹੀਂ ਸੀ ਉਹ ਗਰੰਟੀਆਂ ਨਹੀਂ ਸੀ ਜੁੰਮਲੇ ਸੀ ਉਹ ਜਿਹੜੇ ਉਹਨਾਂ ਨੇ ਲਾਗੂ ਨਹੀਂ ਕੀਤੇ ਇਸ ਕਰਕੇ ਮਜ਼ਦੂਰ ਵਰਗ ਆ ਖਾਸ ਕਰਕੇ ਜਿਹੜਾ ਉਹ ਬਹੁਤ ਤੰਗ ਆ ਇਸੇ ਕਰਕੇ ਇਸ ਵਾਰ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਉਹਨਾਂ ਨੂੰ ਨਹੀਂ ਪਾਈਆਂ ਗਈਆਂ ਰੋਸ ਵਜੋਂ ਕਿ ਅਸੀਂ ਨੂੰ ਵੋਟਾ ਨਹੀਂ ਪਾਉਂਦੇ ਜਦੋਂ ਸਾਡੇ ਕੰਮ ਨਹੀਂ ਕਰਦੇਗੇ ਇਸ ਕਰਕੇ ਜੇ ਅਸੀਂ ਰੋਸタル ਨਾ ਲਾਇਆ ਜੇ ਕਿ ਆਪ ਸਰਕਾਰ ਹੈ ਜਿਹੜੀ ਉਹ ਸਾਨੂੰ ਕੁਝ ਵੀ ਦੇ ਨਹੀਂ ਰਹੀ ਸਾਨੂੰ ਤੰਗ ਕਰ ਰਹੀ ਹੈ ਪਰੇਸ਼ਾਨ ਕਰ ਰਹੀ ਹੈ ਕਿਦੇ ਆਪ ਦੇ ਮੇਟ ਜਰਨਲ ਚੋਂ ਲਾ ਰਹੀ ਹੈ ਅਸੀਂ ਤਿੰਨ ਚਾਰ ਮੇਟ ਆ ਜਿਹੜੇ ਕੱਲ ਧਰਨਾ ਲਾਇਆ ਸੀ ਪਰਸੋਂ ਵੀਡੀਓ ਦਫ਼ਤਰ ਗਿੱਲਪਤੀ ਉਥੋਂ ਦਾ ਜਿਹੜਾ ਜੰਟਾ ਸਿੰਘ ਸ਼ਿਵਿੰਗਾਂ ਦਾ ਉਹਦੇ ਹੁਕਮਾਂ ਤੇ ਆਪਦੇ ਬੰਦੇ ਲਾਤੇ ਸਾਡੇ ਮੀਟ ਬਦਲ ਕੇ ਅਸੀਂ ਉਹ ਬਦਲਾ ਕੇ ਆਪਦੇ ਮੀਟ ਫੇਰ ਲਾ ਕੇ ਆਏ ਆ ਤਾਂ ਇੱਥੇ ਵੀ ਜਿਹੜਾ ਆਪਣਾ ਜਤਿੰਦਰ ਭੱਲਾ ਉਹਨੇ ਵੀ ਇੱਥੇ ਇਹ ਕੀਤਾ ਇਹ ਸਾਡਾ ਜਿਹੜਾ ਬਲਾਡੇ ਵਾਲੇ ਦਾ ਮੇਟ ਲੱਗਿਆ ਪਾਸ ਸੱਤ ਸਾਲ ਤੋਂ ਪੰਚਾਇਤ ਮੈਂਬਰ ਵੀ ਆ ਉਹਨੂੰ ਹਟਾ ਕੇ ਹੋਰ ਲਾਤਾ ਤਾਂ ਇਸ ਕਰਕੇ ਇਦ ਦਿਨਾਂ ਦੀ ਧਰਨਾ ਲਾਇਆ ਸੀ ਅਸੀਂ ਤੇ ਇਹਨਾਂ ਨੇ ਕਿਹਾ ਅੱਜ ਸਾਨੂੰ ਕਿ ਤੁਹਾਡਾ ਬੰਦਾ ਸੀ ਲਾ ਦਿੰਨੇ ਆ ਸੋ ਇਸ ਕਰਕੇ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਸਾਨੂੰ ਕੁਝ ਦੇਣ ਦੀ ਬਜਾਏ ਸਹੂਲਤਾਂ ਦੇਣ ਦੀ ਬਜਾਏ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਇਹ ਉਹਨਾਂ ਸਰਕਾਰਾਂ ਤੋਂ ਵੀ ਅੱਗੇ ਟੱਪ ਗਏ ਮਜ਼ਦੂਰਾਂ ਦੇ ਹੱਕ 'ਚ ਕਿ ਉਹਨਾਂ ਨੂੰ ਕੁਝ ਵੀ ਨਹੀਂ ਦੇ ਰਹੇ ਮੁੱਖ ਮੰਤਰੀ ਜੀ ਕਹਿੰਦੇ ਸੀਗੇ ਵੀ ਜਿਹੜੇ ਅਧਿਕਾਰੀ ਛੋਟੇ ਘਰਾਂ ਦੇ ਕੰਮ ਕਰਨਗੇ ਤੇ ਕੀ ਲੱਗਦਾ ਹੈ ਕਿ ਕਿਤੇ ਬਿਲਕੁਲ ਨਹੀਂ ਜੀ ਕਿਤੇ ਕੋਈ ਅਧਿਕਾਰੀ ਸਾਡੇ ਘਰਾਂ 'ਚ ਨਹੀਂ ਗਿਆ ਸਾਨੂੰ ਤਾਂ ਅਸੀਂ ਇੱਥੇ ਆਉਨੇ ਆ ਜਦੋਂ ਕੰਮ ਮੰਗਣ ਸਾਨੂੰ ਇੱਥੇ ਨਹੀਂ ਕੰਮ ਦਿੰਦੇ ਘਰਾਂ 'ਚ ਸਾਡੇ ਕਿਹੜੇ ਕਿਸ ਕੋਈ ਨਾ ਅਧਿਕਾਰੀ ਗਿਆ ਨਾ ਕੋਈ ਕਿਤੇ ਸੈਕਟਰੀ ਗਿਆ ਨਾ ਕਿਤੇ ਕੋਈ ਏਪੀਓ ਗਿਆ ਸਾਡੇ ਹਾਲ ਚਾਲ ਪੁੱਛਣ ਕੁਝ ਨਹੀਂ ਪੁੱਛਣ ਗਿਆ ਵੀ ਤੁਸੀਂ ਭੁੱਖੇ ਆ ਕਿ ਤੇ ਆਏ ਆ ਤੁਹਾਨੂੰ ਕੰਮ ਮਿਲਦਾ ਕਿ ਨਹੀਂ ਮਿਲਦਾ ਕੋਈ ਨਹੀਂ ਗਿਆ ਜੇ ਅਸੀਂ ਇੱਥੋਂ ਆਕੇ ਆਕੇ ਕੰਮ ਲੈ ਕੇ ਜਾਂਦੇ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀ ਕਿ ਮਹਿਲਾਵਾਂ ਨੂੰ ਹਜ਼ਾਰ-ਹਜ਼ਾਰ ਰੁਪਏ ਮਿਲ ਕੇ ਮਹੀਨੇ ਉਹ ਮੈਂ ਪਹਿਲਾਂ ਵੀ ਕਹਿੰਦਾ ਜੀ ਗਰੰਟੀ ਦਿੱਤੀ ਸੀ ਉਹਨਾਂ ਨੇ 1000 ਰੁਪਏ ਦੇਣ ਦੀ ਗ ਉਹ ਨਹੀਂ ਦਿੱਤਾ ਘਰ ਘਰ ਨੌਕਰੀ ਦੇਣ ਦੀ ਗੱਲ ਕੀਤੀ ਸੋ ਨਹੀਂ ਹੋ ਗਿਆ ਹੋਰ ਬੜੀਆਂ ਗਰੰਟੀ ਕਹੇ ਸੀ ਉਹ ਨਹੀਂ ਕੁਝ ਹੋ ਰਿਹਾ ਜਿਹਦੇ ਕਰਕੇ ਲੋਕ ਉਹਨਾਂ ਤੋਂ ਬਹੁਤ ਤੰਗ ਹੈ ਇਸੇ ਕਰਕੇ ਉਹਨਾਂ ਨੂੰ ਲੋਕਾਂ ਨੇ ਲੋਕ ਸਭਾ ਦੀਆਂ ਵੋਟਾਂ ਜਿਹੜੀਆਂ ਉਹ ਨਹੀਂ ਪਾ ਗਿਆਂ ਤੇ ਹੁਣ ਪੰਚਾਇਤ ਦੀਆਂ ਵੋਟਾਂ ਆ ਰਹੀਆਂ ਉਹਦੇ 'ਚ ਵੀ ਲੋਕ ਉਹਨਾਂ ਨੂੰ ਵੋਟਾਂ ਪੰਚਾਇਤਾਂ ਨੂੰ ਨਹੀਂ ਪਾਉਣਗੇ ਜਿਹੜੀਆਂ ਉਹਨਾਂ ਦੀ ਆਪ ਦੇ ਸਰਪੰਚ ਹੋਣਗੇ ਉਹਨਾਂ ਦੇ ਆਪ ਸਰਕਾਰ ਦੇ ਇਸ ਕਰਕੇ ਜੇ ਉਹਨਾਂ ਨੇ ਵੋਟਾਂ ਲੈਣੀਆਂ ਤਾਂ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਉਹ ਪੂਰੇ ਕਰਨ ਤਾਂ ਉਹਨਾਂ ਨੂੰ ਵੋਟਾਂ ਪੈਣਗੀਆਂ ਨਹੀਂ ਵੋਟਾਂ ਉਹਨਾਂ ਨੂੰ ਨਹੀਂ ਪੈਣਗੀਆਂ ਪਿੰਡਾਂ ਦੀਆਂ ਪੰਚਾਇਤਾਂ 'ਚ